ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਬੁਟੀਕ kotduna ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਹਾਂਜੀ, ਅੱਜ ਵਾਲੀ ਵੀਡੀਓ ਤੁਹਾਨੂੰ ਗੁਰਸਾਂਝ ਸੂਟ ਦਿਖਾਊਗੀ ਸਾਡੀ ਗੁਰਸਾਂਝ ਕੌਰ ਸਿੱਧੂ। ਇਹ ਦਿਖਾਊ ਤੁਹਾਨੂੰ ਅੱਜ ਵਾਲੇ ਸੂਟ। ਇਹ ਸਾਰੇ ਕਸਟਮਰਾਂ ਦੀ ਡਿਮਾਂਡ ਤੇ ਅਸੀਂ ਵੀਡੀਓ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ ਸਾਡੀ ਬੱਚੀ ਨੂੰ, ਗੁਰਸਾਂਝ ਕੌਰ ਨੂੰ, ਕਿਉਂਕਿ ਇਹ ਸਾਡੀ ਬੁਟੀਕ ਦਾ ਮੈਂਬਰ ਹੈ ਜੀ, ਗਾਹਾਂ ਇਸੇ ਨੇ ਚਲਾਉਣੀ ਹੈ ਬੁਟੀਕ। ਹਾਂਜੀ, ਦੇਖੋ ਇੱਧਰ ਸਾਡੀ ਗੁਰਸਾਂਝ। ਬਾਏ ਕਰਦੇ ਪੁੱਤ, ਸਾਰਿਆਂ ਨੂੰ ਕਾਲ ਕਰੋ, ਸਾਰਿਆਂ ਨੂੰ ਕਾਲ ਕਰੋ ਪੁੱਤ, ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਕਾਲ ਕਰੋ ਜੀ। ਹਾਂਜੀ, ਸਾਡੀ ਗੁਰਸਾਂਝ ਦੇ ਨੂੰ ਸਾਰੀਆਂ ਭੈਣਾਂ ਕਹਿੰਦੇ ਸੀ, "ਦੀਦੀ ਗੁਰਸਾਂਝ ਦਿਖਾਓ ਵੀਡੀਓ ਦੇ ਵਿੱਚ।" ਸਾਨੂੰ ਮੈਸੇਜ ਕੀਤਾ, ਕਈ ਸਾਡੇ ਪੱਕੇ ਕਸਟਮਰ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਜੀ ਸਾਨੂੰ ਉਹ, ਤੇ ਉਹ ਸਾਨੂੰ ਕਹਿੰਦੇ ਨੇ ਗੁਰਸਾਂਝ ਨੂੰ ਲਿਆਓ ਅੱਜ। ਫਿਰ ਮੈਂ ਆਖਿਆ ਚਲੋ ਅੱਜ ਗੁਰਸਾਂਝ ਨੂੰ ਦਿਖਾਉਣਾ ਵੀਡੀਓ ਦੇ ਵਿੱਚ। ਦਿਖਾਓ ਪੁੱਤ ਸੂਟ, ਦਿਖਾ ਦਿਓ। ਕਹਿੰਦੇ ਆਹ ਲਓ ਦੀਦੀ, ਆਹ ਲਓ, ਬੁੱਲ੍ਹ ਢੇਰ ਜੇ ਗੁਰਸਾਂਝ ਤਾਂ ਜੀ। ਦੇਖੋ, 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 ਹੱਸ ਕੇ ਦਿਖਾ ਦੇ ਪੁੱਤ।
ਹਾਂਜੀ, ਸਾਰਿਆਂ ਨੂੰ ਅੱਜ ਵਾਲੇ ਸੂਟ ਜਿਹੜੇ ਦਿਖਾਵਾਂਗੇ ਆਪਾਂ ਹਰ ਇੱਕ ਦੀ ਬਜਟ। ਤਿੰਨ ਵੀਡੀਓ ਹੋ ਗਈਆਂ ਸਾਡੀਆਂ, ਇਹ ਤੀਜੀ ਵੀਡੀਓ ਚੱਲ ਰਹੀ ਹੈ ਅੱਜ। ਇਹ ਤੋਂ ਪਹਿਲਾਂ ਦੋ ਹੋਰ ਬਣ ਚੁੱਕੀਆਂ ਨੇ ਇਹਨਾਂ ਸੂਟਾਂ ਦੀ ਵੀਡੀਓ, ਜਿਹੜੇ ਆਪਣੇ ਹਰ ਇੱਕ ਭੈਣ ਸੂਟ ਪਾ ਕੇ ਸ਼ੌਂਕ ਪੂਰਾ ਕਰ ਸਕਦੀ ਹੈ। ਹੰਢਣਸਾਰ ਸੂਟ ਹੋਣਗੇ, ਮਸਲੀਨ ਦੇ ਸੂਟ ਹੋਣਗੇ। ਵੈਦਰ ਨੂੰ ਦੇ ਹਿਸਾਬ ਨਾਲ ਹਨਾ ਲਾਈਨਿੰਗ ਵੀ ਕੋਈ ਲੋੜ ਨਹੀਂ ਹੈਗੀ ਐਡੀ ਲਗਾਉਣ ਦੀ। ਜੇ ਕਿਸੇ ਭੈਣ ਨੂੰ ਵੈਸੇ ਹੀ ਸ਼ੌਂਕ ਹੈਗਾ ਹਨਾ, ਤਾਂ ਆਪਾਂ ਲਾਈਨਿੰਗ ਲਗਵਾ ਸਕਦੇ, ਠੀਕ ਹੈ ਜੀ। ਤੇ ਵੈਸੇ ਕੋਈ ਲੋੜ ਵੀ ਨਹੀਂ ਹੈਗੀ, ਸਾਰੇ ਵਿਦਆਊਟ ਲਾਈਨਿੰਗ ਸਮਾਏ ਜਾ ਸਕਦੇ ਨੇ, ਠੀਕ ਹੈ ਜੀ। ਹਾਂਜੀ, ਤੇ ਇੱਕ ਰਿਕੁਐਸਟ ਹੈ ਸੀ ਸਾਰੀਆਂ ਭੈਣਾਂ ਨੂੰ, ਸਾਨੂੰ ਕੈਸ਼ ਔਨ ਡਿਲੀਵਰੀ ਛੱਡ ਕੇ ਕਿਸੇ ਮੈਥਡ ਰਾਹੀਂ ਪੇਮੈਂਟ ਕਰ ਦਿਆ ਕਰੋ ਜੀ। ਸਾਡੇ ਕੋਲ ਕੈਸ਼ ਔਨ ਡਿਲੀਵਰੀ ਦਾ ਬਿਲਕੁਲ ਵੀ ਕੋਈ ਉਹ ਨਹੀਂ ਹੈਗਾ, ਚਾਂਸ ਨਹੀਂ ਹੈਗਾ। ਤੁਸੀਂ ਸੂਟ ਬਣਵਾਉਣੇ ਨੇ, ਆਪਦੇ ਕੋਲੋਂ ਵੀ ਫੈਬਰਿਕ ਦੇ ਸਕਦੇ ਹੋ, ਸਾਥੋਂ ਵੀ ਲੈ ਸਕਦੇ ਹੋ, ਆਪਦੇ ਕੋਲੋਂ ਵੀ ਡਿਜ਼ਾਈਨ ਦੇ ਸਕਦੇ ਹੋ, ਸਾਥੋਂ ਵੀ ਡਿਜ਼ਾਈਨ ਲੈ ਕੇ ਤੁਸੀਂ ਬਣਵਾ ਸਕਦੇ ਹੋ। ਸਾਡੇ ਇੰਸਟਾ ਦਾ ਪੇਜ ਬਣਿਆ ਹੋਇਆ sidhuzboutique kotduna ਦੇ ਨਾਂ ਤੇ, ਤੇ ਵੀਡੀਓ ਥੱਲੇ ਲਿੰਕ ਵੀ ਦਿੱਤਾ ਹੋਇਆ, ਉਹਨੂੰ ਟੱਚ ਕਰਕੇ ਤੁਸੀਂ ਉੱਥੇ ਜਾ ਸਕਦੇ ਹੋ, ਠੀਕ ਹੈ ਜੀ। ਸਾਡੇ ਸੋਹਣੀ ਸੋਹਣੀ ਵੀਡੀਓ ਦੇਖਣ ਲਈ ਫੋਟੋਆਂ ਦੇਖੋ ਉੱਥੇ ਜਾ ਕੇ, ਸੋਹਣੇ ਸੋਹਣੇ ਪਿੱਕਾਂ ਪਾਈਆਂ ਹੋਈਆਂ ਸੂਟਾਂ ਦੀਆਂ ਤੇ ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਹੁੰਦੇ ਨੇ ਜੀ ਉੱਥੇ, ਸਾਰਿਆਂ ਭੈਣਾਂ ਦੇ ਪਸੰਦ ਆਉਣ ਵਾਲੇ ਡਿਜ਼ਾਈਨ ਨੇ ਹਨਾ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਡੇ ਨਾ ਪਸੰਦ ਆਉਣਗੇ ਕੋਈ ਗੱਲ, ਆਪਦੇ ਕੋਲੋਂ ਵੀ ਦੇ ਸਕਦੇ ਹੋ, ਕੋਈ ਗੱਲ ਨਹੀਂ ਜੀ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਜੋ ਵੀ ਤੁਸੀਂ ਸਾਨੂੰ ਦਿਓਗੇ ਸੇਮ ਤੁਹਾਨੂੰ ਬਣੂਗਾ, ਸੇਮ ਤੁਹਾਡੀ ਫੈਬਰਿਕ ਹੋਊਗੀ, ਸੇਮ ਤੁਹਾਡੇ ਫੈਬਰਿਕ ਦੇ ਕਲਰ ਹੋਣਗੇ। ਇੱਕ ਸੂਟ ਮੰਗਵਾਓ, ਦੋ ਮੰਗਵਾਓ ਹਨਾ, ਆਪਦਾ ਕਿਵੇਂ ਮਰਜ਼ੀ ਦਿਲ ਖੋਲ ਕੇ ਸ਼ਾਪਿੰਗ ਕਰੋ ਜੀ ਸਾਥੋਂ, ਕਿਸੇ ਗੱਲ ਦਾ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ ਸਾਡੇ ਵੱਲੋਂ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵੀਡੀਓ ਦਾ ਪਹਿਲਾ ਸੂਟ ਤੁਹਾਨੂੰ ਆਪਾਂ ਆਫ ਵਾਈਟ ਦੀ ਦਿਖਾਵਾਂਗੇ। ਬਹੁਤ ਹੀ ਪਿਆਰਾ ਸੂਟ ਬਣਿਆ ਜੀ, ਆਫ ਵਾਈਟ the suit, off white colour the suit. ਪਹਿਲਾਂ ਵੀ ਇੱਕ ਪਹਿਲੀ ਵੀਡੀਓ 'ਚ ਉਹ ਆਰੀ ਵਰਕ ਸੀ, ਇਹ ਹੈ ਥ੍ਰੈਡ ਵਰਕ।
ਠੀਕ ਹੈ ਜੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਪੈਨਲ ਜਾਂਦੇ ਨੇ ਜੀ ਇਹਦੇ ਉੱਪਰ ਨੂੰ ਤੇ ਆਹ ਥੱਲੇ ਬਣੀ ਹੈ ਬੇਲ, ਆਹ ਤਾਂ ਨਾਲ ਦੇ ਧਾਗੇ ਦੀ ਬਣੀ ਹੋਈ ਹੈ। ਤੁਹਾਨੂੰ ਮੈਂ ਇਸ ਤਰ੍ਹਾਂ ਕਰ, ਆਹ ਵਾਲਾ ਵਰਕ ਹੈ ਜੀ ਇਹਦਾ, ਠੀਕ ਹੈ ਜੀ। ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ ਵਰਕ ਇਹ, ਪਰ ਉਹ ਕੋਸਟਲੀ ਪਊਗਾ। ਇਹ ਥੋੜਾ ਜਿਹਾ ਆਪਾਂ ਨੂੰ ਠੀਕ ਰੇਟ ਤੇ ਪੈ ਜਾਊਗਾ, ਉਹ ਥੋੜਾ ਜਿਹਾ ਮਹਿੰਗਾ ਪਊਗਾ ਜੇ ਆਪਾਂ ਉਹ ਕਰ ਦਿਆਂਗੇ। ਇਹ ਥੋੜਾ ਠੀਕ ਠੀਕ ਰੇਟ ਤੇ ਪੈ ਜਾਂਦੇ ਨੇ ਸੂਟ, ਠੀਕ ਹੈ ਜੀ। ਹਾਂਜੀ, ਇਹ ਇਸ ਤਰ੍ਹਾਂ ਦਾ ਬਣਿਆ ਹੋਇਆ, ਆਹ ਥ੍ਰੈਡ ਲੱਗੇ ਨੇ ਫਰੋਜ਼ੀ ਕਲਰ ਦਾ, ਰੈੱਡ ਕਲਰ ਦਾ, ਲੈਮਨ ਜਿਹੇ ਕਲਰ ਦਾ, ਆਹ ਸਕਿਨ ਕਲਰ ਦਾ, ਆਹ ਇਸ ਤਰ੍ਹਾਂ ਹੀ ਪੈਨਲ ਜਾਂਦੇ ਨੇ ਸਾਰੇ ਜਿਹੜੇ ਆਹ ਹੋਣੇ, ਆਹ ਉਸੇ ਤਰ੍ਹਾਂ ਹੀ ਇਹ ਹੋ ਜਾਂਦੇ ਨੇ, ਠੀਕ ਹੈ ਜੀ। ਉੱਪਰ ਨੂੰ ਪੈਨਲ ਜਾਂਦੇ ਨੇ। ਦੇਖੋ ਜੀ ਕਿੰਨਾ ਪਿਆਰਾ ਸੂਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਜੀ ਇਹ, ਹਨਾ। ਕਿਸ ਤਰ੍ਹਾਂ ਵੀ ਆਪਾਂ ਇਹਨੂੰ ਬਣਾ ਸਕਦੇ ਹਾਂ ਡਿਜ਼ਾਈਨ ਕਰਕੇ। ਡਿਜ਼ਾਈਨ ਦੀ ਵੀ ਲੋੜ ਹੀ ਨਹੀਂ ਹੈਗੀ ਇਹਨੂੰ ਤਾਂ ਕਰਨ ਦੀ, ਕਿਉਂਕਿ ਇਹਦੇ ਤਾਂ ਪਹਿਲੀ ਬਹੁਤ ਜ਼ਿਆਦਾ ਸੋਹਣਾ ਵਰਕ ਦਿੱਤਾ ਹੋਇਆ ਹੈਗਾ, ਬਹੁਤ ਵਧੀਆ ਉਹ ਹੈਗਾ ਕਿ ਮਰਜ਼ੀ ਆਪਾਂ ਇਸ ਨੂੰ ਪਾਰਟੀ ਵੀਅਰ ਸੂਟ ਤਿਆਰ ਕਰ ਸਕਦੇ ਹਾਂ। ਮਸਲੀਨ ਇਹਦਾ ਫੈਬਰਿਕ ਹੈ ਜੀ, ਥ੍ਰੈਡ ਵਰਕ ਦੇ ਸੂਟ ਨੇ ਸਾਰੇ। ਤੇ ਇਹਨਾਂ ਦੁਪੱਟਾ ਦੇਖੋ ਜੀ, ਕਿੰਨਾ ਪਿਆਰਾ ਬਣਿਆ ਹੋਇਆ ਦੁਪੱਟਾ। ਆਹ ਦੇਖੋ ਜੀ ਤੁਸੀਂ, ਜਿਹੜੇ ਵੀ ਇਹਦੇ ਆਹ ਥ੍ਰੈਡ ਲੱਗੇ ਨੇ, ਠੀਕ ਹੈ ਜੀ, ਉਹੀ ਸਾਰੇ ਕਲਰ ਇਹਦੇ ਵਿੱਚ ਦੁਪੱਟੇ ਦੇ। ਪਿਓਰ ਦਾ ਦੁਪੱਟਾ ਜੀ ਇਹ, ਦੇਖੋ ਤੁਸੀਂ। ਤੇ ਇਸ ਤਰ੍ਹਾਂ ਇਹ ਸੂਟ ਦੀ ਤੁਹਾਨੂੰ 2.25 ਮੀਟਰ ਦਾ ਦੁਪੱਟਾ ਮਿਲੂ ਜੀ। ਇਸ ਤਰ੍ਹਾਂ ਇਹ ਸੂਟ ਦੀ ਲੁੱਕ ਆਉਂਦੀ ਬਣ ਕੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਸੂਟ ਹੈਗਾ। ਤੇ ਇਹਦਾ ਰੇਟ ਹੈ ਜੀ 1050 ਰੁਪਏ। 1050 ਰੁਪਏ ਦੇ ਵਿੱਚ ਸੂਟ ਤੁਸੀਂ ਲਿਜਾ ਸਕਦੇ ਹੋ। ਵਰਕ ਦੇਖੋ ਪਹਿਲਾਂ ਤਾਂ, ਇੰਨੇ ਪੈਸੇ ਦਾ ਵਰਕ ਹੀ ਹੈ ਜੀ ਇਹਦਾ। ਤੇ ਬਾਕੀ ਸਿਰੇ ਦੁਪੱਟਾ ਦੀ ਦੇਖੋ, ਕਿੰਨਾ ਵਧੀਆ ਦੁਪੱਟਾ ਬਣਿਆ ਹੋਇਆ ਹੈਗਾ, ਕਿੰਨਾ ਵਧੀਆ ਸੂਟ ਦਾ ਵਰਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਹਾਂਜੀ, ਆਪਾਂ ਹੁਣ ਤੁਹਾਨੂੰ ਦਿਖਾਉਣਾ ਹੈਗੇ ਅਗਲਾ ਸੂਟ। ਸਕਰੀਨਸ਼ਾਟ ਲਓ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਸਾਡਾ ਕੰਟੈਕਟ ਕਰੋ ਜੀ ਸਾਡੇ ਨਾਲ, WhatsApp number ਤੇ ਸਾਨੂੰ ਭੇਜੋ ਸਕਰੀਨਸ਼ਾਟ। ਸਾਡਾ ਨੰਬਰ ਹੈ ਜੀ 8699843315, ਇਹ ਆਪਣਾ ਨੰਬਰ ਹੈਗਾ। ਸਕਰੀਨ ਤੇ ਸ਼ੋਅ ਹੋ ਰਿਹਾ ਹੈਗਾ, ਨਾਲ ਦੀ ਨਾਲ ਸਕਰੀਨ ਤੇ ਸ਼ੋਅ ਕਰ ਦਿਆਂ ਜੀ ਅਸੀਂ ਜੋ ਵੀ ਆਪਾਂ ਉਹ ਕਰ ਦਿਆਂਗੇ, ਠੀਕ ਹੈ ਜੀ। ਤੇ ਉਹ ਤੁਸੀਂ ਉੱਥੇ ਚੈੱਕ ਕਰੀ ਚੱਲਿਓ, ਚੈੱਕ ਕਰਕੇ ਸਾਨੂੰ ਨੰਬਰ ਤੇ ਕਾਲ ਕਰੋ, ਸਿੰਪਲ ਕਾਲ ਕਰੋ ਤੇ ਕਿਵੇਂ ਵੀ ਮਰਜ਼ੀ ਤੁਹਾਡਾ ਚਿੱਤ ਮੰਨਦਾ ਉਸੇ ਤਰ੍ਹਾਂ ਕਰੋ। ਆਹ ਬਹੁਤ ਹੀ ਪਿਆਰਾ ਸੂਟ ਜੀ, ਦੇਖੋ ਜੀ। ਇਹ ਹੈਗਾ ਥੋੜਾ ਡਾਰਕ ਦਿਸ ਰਿਹਾ ਸ਼ਾਇਦ, ਲੱਗ ਰਿਹਾ ਮੈਨੂੰ ਵੀ ਥੋੜਾ ਡਾਰਕ ਹੁੰਦਾ ਹੈਗਾ ਹਨਾ ਕੈਮਰੇ ਦੇ ਵਿੱਚ, ਪਰ ਇੰਨਾ ਡਾਰਕ ਹੈ ਨਹੀਂ। ਆਹ ਇਹਦਾ ਘੇਰੇ ਦਾ ਵਰਕ ਆ ਗਿਆ, ਆਹ ਵਿੱਚ ਆ ਗਈਆਂ ਬੂਟੀਆਂ ਤੇ ਇਸ ਤਰ੍ਹਾਂ ਹੀ ਆ ਗਿਆ ਗਲੇ ਦਾ ਵਰਕ, ਇਸ ਤਰ੍ਹਾਂ ਦੇ ਗਲੇ ਦਾ ਵਰਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਹੀ ਸੂਟ ਦੀ ਲੁੱਕ ਹੈਗੀ। ਆ ਸਾਰੇ ਥ੍ਰੈਡ ਦੇਖੋ ਕਿੰਨੇ ਵਧੀਆ ਲੱਗੇ ਨੇ, ਰੈੱਡ ਕਲਰ ਦਾ, ਪਿੰਕ ਕਲਰ ਦਾ, ਗ੍ਰੀਨ ਕਲਰ ਦਾ, ਹਨਾ, ਸਾਰੇ ਥ੍ਰੈਡ ਲੱਗੇ ਹੋਏ ਨੇ ਬਹੁਤ ਪਿਆਰੇ। ਨਿੱਕੀ ਨਿੱਕੀ ਬੂਟੀ ਇਸ ਤਰ੍ਹਾਂ ਵਿੱਚ ਸਾਰੇ ਉਹਦੇ ਫਰੰਟ ਪੀਸ ਦੇ ਤੇ ਇਸ ਤਰ੍ਹਾਂ ਇਹਦਾ ਨੈਕ ਤਿਆਰ ਹੋਇਆ ਹੈਗਾ। ਆਹ ਦੇਖੋ ਜੀ, ਨੇੜੇ ਕਰਕੇ ਵਿਖਾ ਦਿੰਨੀ ਆ। ਬਹੁਤ ਹੀ ਪਿਆਰਾ ਸੂਟ ਬਣਿਆ ਜੀ ਇਹ।
ਐ ਨਹੀਂ ਹੈਗਾ ਵੀ ਕਿਸੇ ਗੱਲੋਂ ਕੋਈ ਸੋਹਣਾ ਨਾ ਲੱਗੇ, ਬਣਿਆ ਹੋਇਆ ਨਾ ਸੋਹਣਾ ਲੱਗੇ। ਤੇ ਇਸ ਤਰ੍ਹਾਂ ਇਹਦੇ ਬਾਜੂ ਤੇ ਕੰਮ ਮਿਲੂਗਾ ਤੁਹਾਨੂੰ। ਆਹ ਦੇਖੋ ਜੀ, ਆਹ ਆ ਗਿਆ ਇਹਦਾ ਦੋਨਾਂ ਬਾਜੂਆਂ ਦਾ, ਠੀਕ ਹੈ ਜੀ। ਇਹ ਬਾਜੂ ਦਾ ਕੰਮ ਮਿਲੂਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਦੁਪੱਟਾ। ਦੁਪੱਟਾ ਇਹਦਾ ਮਸਲੀਨ ਦਾ, ਨਿੱਕੀ ਨਿੱਕੀ ਬੂਟੀ ਪੱਲਿਆਂ ਤੇ ਇਸ ਤਰ੍ਹਾਂ ਦੇਖੋ ਜੀ। ਫੋਰ ਸਾਈਡ ਇਹਦੇ ਕੱਟ ਵਰਕ ਇਸ ਤਰ੍ਹਾਂ। ਆਹ ਦੇਖੋ ਜੀ ਤੁਸੀਂ ਨੇੜੇ, ਹਾਂ, ਸੌਰੀ, ਮੈਂ ਪੁੱਠੀ ਦਿਖਾਈ ਜਾਂਦੀ ਹਾਂ। ਇਸ ਤਰ੍ਹਾਂ ਦੇਖੋ ਜੀ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੂਟ ਬਣਿਆ ਜੀ, ਬਹੁਤ ਹੀ ਪਿਆਰਾ। ਮਸਲੀਨ ਦਾ ਇਹ ਦੁਪੱਟਾ ਵੀ ਮਸਲੀਨ ਦਾ ਤੇ ਫੈਬਰਿਕ ਵੀ ਸੂਟ ਦੀ ਮਸਲੀਨ ਦੀ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਸੂਟ ਰੈਡੀ ਹੋ ਜਾਊਗਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ 1050 ਜੀ, ਇਹਦਾ ਵੀ ਰੇਟ 1050। ਇਹਦੇ ਤੇ ਲਾਈਨਿੰਗ ਲਵਾਉਣ ਦੀ ਕੋਈ ਲੋੜ ਹੀ ਨਹੀਂ, ਐਂ ਬਣ ਜਾਣੀ ਇਹ ਸੂਟ, ਕੋਈ ਇਹਨਾਂ ਦਾ ਵਾਧੂ ਦਾ ਖਰਚਾ ਨਹੀਂ ਆਉਣਾ ਲਾਈਨਿੰਗਾਂ ਦਾ। ਨਾਲ ਗਰਮੀ ਦੇ ਵਿੱਚ ਵੈਸੇ ਲਾਈਨਿੰਗ ਵਾਲੇ ਪੈਂਦੇ ਵੀ ਨਹੀਂ, ਹਨਾ। ਤੇ ਤੁਸੀਂ ਕਿਵੇਂ ਵੀ ਇਹਨੂੰ ਪਾਰਟੀ ਵੀਅਰ ਸੂਟ ਬਣਾ ਸਕਦੇ ਹੋ। ਬਾਏ ਕਰੋ ਜੀ ਸਿੱਧੂ ਬੁਟੀਕ ਕੋਟਦੁੰਨਾ ਤੋਂ। ਕੋਟਦੁੰਨਾ ਸਾਡਾ ਪਿੰਡ ਹੈ, ਜ਼ਿਲ੍ਹਾ ਬਰਨਾਲਾ ਜੀ, ਤੇ ਭਿੱਖੀ ਤੇ ਧਨੌਲਾ ਰੋਡ ਤੇ ਇਹ ਪਿੰਡ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ। ਕਮੈਂਟ ਕਰ ਦਿਆ ਕਰੋ ਜੀ ਵੀ ਸਾਡੇ ਸੂਟ ਕਿਵੇਂ ਦੇ ਲੱਗੇ, ਹਨਾ, ਸਾਨੂੰ ਵੀ ਪਤਾ ਲੱਗੇ ਤੁਹਾਨੂੰ ਵੀ ਸੋਹਣੇ ਲੱਗਦੇ ਨੇ ਕਿ ਸਾਨੂੰ ਆਪਦੀ ਚੀਜ਼ ਆਪ ਨੂੰ ਵੱਧ ਸੋਹਣੀ ਲੱਗਦੀ ਹੁੰਦੀ ਹੈ, ਵੀ ਸਾਨੂੰ ਹੀ ਵਧੀਆ ਲੱਗਦੇ ਨੇ, ਹਨਾ। ਤੁਹਾਨੂੰ ਹੀ ਵਧੀਆ ਲੱਗਣ ਜੀ, ਫੇਰ ਹੀ ਸਾਡੇ ਸੂਟਾਂ ਦੀ ਵੀਡੀਓ ਪਾਈਆਂ ਦਾ ਫਾਇਦਾ ਹੈਗਾ। ਜੇ ਤੁਹਾਨੂੰ ਸੋਹਣੇ ਲੱਗਣਗੇ ਸੂਟ, ਹਨਾ, ਤਾਂ ਹੀ ਤੁਸੀਂ ਬਾਏ ਕਰੋਗੇ। ਸਾਨੂੰ ਦੱਸ ਦਿਆ ਕਰੋ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਤੁਹਾਨੂੰ ਸਾਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਕਰਦੀ ਹਾਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡਾ ਕੰਮ ਹੈ ਵਧੀਆ ਹੈਗਾ ਜਾਂ ਨਹੀਂ ਵਧੀਆ ਹੈਗਾ। ਜਿਹੜੇ ਭੈਣਾਂ ਕੋਲ ਸਾਡੇ ਸੂਟ ਜਾਂਦੇ ਨੇ, ਅੱਜ ਤੱਕ ਪਰਮਾਤਮਾ ਦੀ ਇਹੋ ਜਿਹੀ ਕਿਰਪਾ ਹੋਈ ਹੈ ਜੀ ਸਾਡੇ ਤੇ, ਸਾਨੂੰ ਕਿਸੇ ਭੈਣ ਨੇ ਉਲਾਂਭਾ ਨਹੀਂ ਦਿੱਤਾ ਹੈਗਾ ਅੱਜ ਤੱਕ ਵੀ ਦੀਦੀ ਤੁਹਾਡਾ ਸੂਟ ਵਧੀਆ ਨਹੀਂ ਹੈਗੇ ਜਾਂ ਤੁਹਾਡਾ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਸਾਨੂੰ ਉਲਾਂਭਾ ਨਹੀਂ ਆਇਆ, ਠੀਕ ਹੈ ਜੀ। ਸਟਿਚ ਅਨਸਟਿਚ ਤੁਹਾਡੀ ਮਰਜ਼ੀ ਹੈ। ਸਾਡੇ ਕੋਲ ਸਟਿਚਿੰਗ ਦਾ ਹਰ ਇੱਕ, ਆਪਣੇ ਕੋਲ ਕੰਮ ਦਾ ਹਰ ਇੱਕ ਦਾ ਸਾਰਾ ਤਿਆਰ ਹੁੰਦਾ ਜੀ, ਵਰਕ ਵੀ ਤੇ ਹੈਂਡ ਪੇਂਟ ਵੀ ਤੇ ਸਟਿਚ ਵੀ, ਅਨਸਟਿਚ ਵੀ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉਸੇ ਤਰ੍ਹਾਂ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਇਹ ਸੂਟ ਬਣਿਆ ਜੀ, ਲਵੈਂਡਰ ਕਲਰ ਦਾ ਅਗਲਾ ਸੂਟ। ਇਹ ਆ ਗਿਆ ਇਹਦਾ ਨੈਕ। ਨੈਕ ਮੈਂ ਇਸ ਤਰ੍ਹਾਂ ਕਰਕੇ ਵਿਖਾਵਾਂ। ਆਹ ਦੇਖੋ ਜੀ ਤੁਸੀਂ, ਆਹ ਇਸ ਤਰ੍ਹਾਂ ਇਹ ਨੈਕ ਦਾ ਵਾ ਗਿਆ ਕੰਮ ਤੇ ਆਹ ਹੈਗਾ ਆਪਣੇ ਘੇਰੇ ਦਾ ਕੰਮ, ਠੀਕ ਹੈ ਜੀ। ਘੇਰਾ ਇਹਦਾ ਆਪਾਂ ਇੱਥੋਂ ਤੱਕ ਵੀ ਲੈ ਸਕਦੇ ਹਾਂ, ਇਹ ਆਪਣੇ ਫਿਰ ਪੈਨਲ ਜੇ ਬਣ ਜਾਣਗੇ ਇਹ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਦਾ ਇਹ ਵਿੱਚ ਇਹਦਾ ਲਵੈਂਡਰ ਕਲਰ ਦਾ ਥਰੈਡ ਡਾਰਕ ਦਾ ਤੇ ਫਿੱਕੇ ਜਿਹੇ ਕਲਰ ਦਾ ਆਹ ਹੈਗਾ ਜੀ, ਤੇ ਆਹ ਹੋ ਗਿਆ ਵਿੱਚ ਰੈੱਡ ਜਿਹਾ ਕਲਰ। ਇਸ ਤਰ੍ਹਾਂ ਇਹਦਾ ਵਰਕ ਦਾ ਕੰਮ ਹੋਇਆ ਹੋਇਆ।
ਇਹ ਆ ਗਿਆ ਇਹਦਾ ਬਾਜੂ ਦਾ ਕੰਮ, ਠੀਕ ਹੈ। ਇਹ ਆ ਗਈ ਇਹਦੀ ਬਾਜੂ, ਬਾਜੂ ਦੇਖ ਸਕਦੇ ਹੋ ਤੁਸੀਂ। ਇਹ ਇਹਦਾ ਦੋਨੇ ਬਾਜੂਆਂ ਦਾ ਕੰਮ ਆ ਗਿਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਮਸਲੀਨ ਦਾ ਸੂਟ ਹੈ ਇਹ। ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਕਿਸੇ ਭੈਣ ਨੂੰ ਇਹ ਪਸੰਦ ਨਾ ਆਉਣ ਵਾਲੀਆਂ ਚੀਜ਼ਾਂ ਦਿਖਾਉਣੇ ਤੁਹਾਨੂੰ, ਠੀਕ ਹੈ ਜੀ। ਅਸੀਂ ਤਾਂ ਆਪਦਿਆਂ ਨੇ ਪੂਰਾ ਤੁਹਾਡੇ ਜਿਵੇਂ ਵੀ ਤੁਸੀਂ ਸਾਤੋਂ ਮੰਗਦੇ ਹੋ ਹਨਾ, ਸਾਰੀਆਂ ਭੈਣਾਂ ਕੋਈ ਵੀ ਤੁਸੀਂ ਸਾਡੇ ਹਲਕੇ ਰੇਟ ਦੇ ਵੀ ਬਣਾ ਦਿਆ ਕਰੋ ਸੂਟ ਹਨਾ। ਤੇ ਹਰ ਇੱਕ ਦੀ ਜੀ ਕਰਦਾ ਜੀ ਪਾਉਣ ਨੂੰ, ਹਰ ਇੱਕ ਨੂੰ ਹੀ ਹੈਗਾ ਵੀ ਹੈ ਜੀ, ਹੋਣਾ ਵੀ ਚਾਹੀਦਾ ਹਨਾ ਸ਼ੌਂਕ, ਕਿਹਨੂੰ ਨਹੀਂ ਹੁੰਦੇ ਸ਼ੌਂਕ। ਤੇ ਉਹਨਾਂ ਭੈਣਾਂ ਦੀ ਖਾਤਰ ਅਸੀਂ ਤਾਂ ਆਪ ਇਹ ਸੂਟ ਇਹ ਸਟਿਚ ਕਰਵਾਇਆ। ਬਹੁਤ ਹੀ ਪਿਆਰੇ ਸੂਟ ਬਣੇ ਨੇ ਜੀ। ਸਾਰਿਆਂ ਨੂੰ ਦੇ ਭੈਣਾਂ ਨੂੰ ਤੇ ਸ਼ੌਂਕ ਪੂਰੇ ਕਰਨ ਵਾਸਤੇ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੀ ਇਹ। ਇਹਦਾ ਮੈਂ ਤੁਹਾਨੂੰ ਦੁਪੱਟਾ ਖੋਲ੍ਹ ਕੇ ਦਿਖਾਉਣੀ ਆ। ਲਵੈਂਡਰ ਕਲਰ ਤੇ ਕਿਹਨੂੰ ਨਹੀਂ ਪਿਆਰਾ ਹੈਗਾ ਜੀ, ਨਾਲੇ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਤਾਂ ਇਹ ਕਲਰ ਆਮ ਹੀ ਚੱਲਦੇ ਨੇ, ਠੀਕ ਹੈ ਜੀ। ਆਹ ਦੇਖੋ ਜੀ, ਆਹ ਇਹਦਾ ਦੁਪੱਟਾ, ਆਹ ਬਣਿਆ ਇਹਦਾ ਦੁਪੱਟਾ। ਟੂ ਸਾਈਡ ਇਸ ਤਰ੍ਹਾਂ ਵਰਕ ਹੋਇਆ ਹੋਇਆ ਇਹਦਾ, ਇੱਥੇ ਹੈ ਜੀ ਦੁਪੱਟਾ। ਇਸ ਤਰ੍ਹਾਂ ਨਾਲ ਤਾਂ ਕੱਟ ਵਰਕ ਹੋਇਆ ਹੋਇਆ, ਨਾਲ ਇਸ ਤਰ੍ਹਾਂ ਇਹਦਾ ਦੁਪੱਟੇ ਤੇ ਵਰਕ ਹੋਇਆ ਹੋਇਆ। ਕਿੰਨਾ ਹਲਕਾ ਹਲਕਾ ਉਹ ਹੈਗਾ, ਫੈਬਰਿਕ ਹੈਗਾ, ਐ ਨਹੀਂ ਹੈਗਾ ਵੀ ਉਹ ਹੈਗਾ, ਦੇਖੋ ਲਚਕਦਾਰ ਹੈ ਪੂਰਾ ਜੀ, ਠੀਕ ਹੈ ਜੀ। ਇਹ ਹੈ ਇਹਦਾ ਦੁਪੱਟਾ ਲਵੈਂਡਰ ਕਲਰ ਸੂਟ ਨਾਲ ਦਾ। ਹਾਂਜੀ, ਸਕਰੀਨਸ਼ਾਟ ਲੈਣਾ ਜਮਾਂ ਨਾ ਭੁੱਲਿਓ ਜੀ। ਜਿਹਦੀ ਪਹਿਲਾਂ ਪੇਮੈਂਟ ਹੋ ਗਈ, ਉਸੇ ਦਾ ਸੂਟ। ਚੱਕ ਲਓ, ਚੱਕ ਲਓ ਹੋਈ ਪਈ ਜੀ ਇਹਨਾਂ ਸੂਟਾਂ ਦੀ। ਜਦੋਂ ਅਸੀਂ ਵੀਡੀਓ ਜਿਹੜੀ ਸਾਡੀ ਪਾਈ ਸੀ, ਉਹਨਾਂ ਦੀ ਪਿੱਕਾਂ ਹੀ ਪਾਈਆਂ ਸੀ ਇੰਸਟਾ ਤੇ, ਉੱਥੋਂ ਹੀ ਸਾਡੇ ਇਹ ਸੂਟ ਦੋ ਤਿੰਨ ਤਾਂ ਉੱਥੇ ਵਿਕ ਗਏ, ਠੀਕ ਹੈ ਜੀ। ਹਜੇ ਤੱਕ YouTube ਤੇ ਵੀਡੀਓ ਇਹਦੀਆਂ ਆਈਆਂ ਵੀ ਨਹੀਂ ਹੈਗੀਆਂ, ਤੇ ਜਦੋਂ ਮੈਂ ਵੀਡੀਓ ਬਣਾ ਰਹੀ ਹਾਂ ਉਦੋਂ ਨਹੀਂ ਆਈਆਂ ਹੈਗੀਆਂ। ਜਦੋਂ ਵੀਡੀਓ ਅਪਲੋਡ ਕਰਨੀ ਉਦੋਂ ਤਾਂ ਆ ਜਾਣਗੀਆਂ ਇਹ ਵੀਡੀਓ ਇਹਦੇ ਨਾਲ ਦੇ ਸੂਟਾਂ ਦੀਆਂ। ਬਹੁਤ ਤਿੰਨ ਵੀਡੀਓ ਹੋ ਗਈਆਂ ਜੀ ਇਹਨਾਂ ਦੇ ਨਾਲ ਦੀਆਂ। ਤਿੰਨ ਦੇ ਵਿੱਚ 12 ਸੂਟ ਦਿਖਾਏ ਜੀ ਅਸੀਂ, ਠੀਕ ਹੈ। 12 ਦੇ 12 ਤੁਹਾਡੇ ਬਹੁਤ ਹੀ ਪਸੰਦ ਆਉਣਗੇ ਸੂਟ। ਆਹ ਦੇਖੋ ਜੀ ਤੁਸੀਂ ਨਵੇਂ ਡਿਜ਼ਾਈਨ ਦਾ ਸੂਟ ਦੇਖੋ ਜੀ। ਇਹਦਾ ਵਰਕ ਹੈਗਾ, ਅਲੱਗ ਜਿਹੇ ਤਰ੍ਹਾਂ ਤੋਂ ਵਰਕ ਹੋ ਗਿਆ ਇਹਦਾ। ਆਹ ਦੇਖੋ ਜੀ, ਆਹ ਬਣਿਆ ਫਰੰਟ ਪੀਸ, ਠੀਕ ਹੈ ਜੀ। ਆਹ ਫਰੰਟ ਪੀਸ ਆ ਗਿਆ ਜੀ, ਦੇਖੋ ਇਸ ਤਰ੍ਹਾਂ ਇਹਦਾ ਆਹ ਆਪਣਾ ਘੇਰਾ ਬਣਨਾ ਸਾਰਾ ਇਸ ਤਰ੍ਹਾਂ। ਨਵਾਂ ਜਿਹਾ ਡਿਜ਼ਾਈਨ ਆ ਗਿਆ ਜੀ ਇਹਦਾ, ਬਿਲਕੁਲ ਨਵਾਂ ਡਿਜ਼ਾਈਨ ਹੈ, ਨਵਾਂ। ਜੇ ਤੁਸੀਂ ਇਹ ਵਰਕ ਕਿਸੇ ਹੋਰ ਫੈਬਰਿਕ ਤੇ ਕਰਵਾਉਣੇ ਤਾਂ ਵਰਕ ਨੋਟ ਕਰੀ ਚੱਲਿਓ, ਜ਼ਰੂਰੀ ਨਹੀਂ ਹੈਗਾ ਵੀ ਇਹ ਤੁਹਾਨੂੰ ਜੇ ਕਲਰ ਕਈਆਂ ਨੂੰ ਨਹੀਂ ਪਸੰਦ ਆਉਂਦੇ ਹਨਾ, ਆਪਦੀ ਮਨ ਮਰਜ਼ੀ ਦੇ ਕਲਰ ਵੀ ਤੁਸੀਂ ਉਹ ਕਰ ਸਕਦੇ ਹੋ। ਤੇ ਤਾਂ ਕਰਕੇ ਕਿਵੇਂ ਮਰਜ਼ੀ ਤੁਸੀਂ ਇਹਦਾ ਕਿਸੇ ਵੀ ਮਰਜ਼ੀ ਫੈਬਰਿਕ ਤੇ ਤੁਸੀਂ ਇਹ ਕਰਵਾ ਸਕਦੇ ਹੋ, ਠੀਕ ਹੈ ਜੀ। ਮੈਨੂੰ ਗੁਰਸਾਂਝ ਦਿਸੀ ਜਾਂਦੀ ਹੈ ਸਾਹਮਣੇ, ਮੈਂ ਉਹਦੇ ਵੱਲ ਝਾਕਣ ਲੱਗ ਗਈ, ਤਾਂ ਕਰਕੇ ਮੇਰਾ ਥੋੜ੍ਹਾ ਧਿਆਨ ਭਟਕ ਗਿਆ। ਹਾਂਜੀ, ਆਹ ਦੇਖੋ ਜੀ ਇਹਦਾ ਬਾਟਮ ਵਰਕ, ਇਹ ਇਸ ਤਰ੍ਹਾਂ ਹੀ ਸੂਟ ਨੇ ਰੈਡੀ ਹੋਣਾ ਹੈ, ਠੀਕ ਹੈ ਜੀ। ਆਹ ਦੇਖੋ, ਉਹ ਤੁਹਾਨੂੰ ਵਾਈਟ ਵਰਕ, ਵਾਈਟ ਕਲਰ ਹੈ ਜੀ, ਤੇ ਤੁਹਾਨੂੰ ਮੈਂ ਇਸ ਤਰ੍ਹਾਂ ਪਾ ਕੇ ਦਿਖਾਉਣੀ ਆ।
ਆ ਦੇਖੋ ਜੀ, ਇਸ ਤਰ੍ਹਾਂ ਇਹਨੇ ਸੂਟ ਨੇ ਬਣ ਕੇ ਤਿਆਰ ਹੋਣਾ। ਆ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਆਹ ਇਹਦੀ ਬਾਟਮ ਵਰਕ, ਆਹ ਇਹਦਾ ਕਮੀਜ਼ ਹੈਗਾ। ਇਸ ਤਰ੍ਹਾਂ ਇਹ ਕੰਬੀਨੇਸ਼ਨ ਵਾਈਟ ਦਾ ਤੇ ਪੀਲੇ ਕਲਰ ਦਾ ਬਣਾਇਆ ਹੋਇਆ, ਯੈਲੋ ਕਲਰ ਦਾ। ਆਹ ਵਿੱਚ ਉਹੀ ਥ੍ਰੈਡ ਲੱਗੇ ਨੇ, ਆਹ ਫਰੋਜੀ ਆ ਗਿਆ ਤੇ ਆਹ ਬੇਸ ਨਾਲ ਦਾ ਆ ਗਿਆ ਤੇ ਆਹ ਦੇਖ ਲਓ ਲਵੰਡਰ ਆ ਗਿਆ, ਠੀਕ ਹੈ ਜੀ। ਜਰੀ ਦਾ ਕੰਮ ਹੋਇਆ ਹੋਇਆ ਵਿੱਚ, ਬਹੁਤ ਹੀ ਪਿਆਰੇ ਫਲਾਵਰ ਬਣੇ ਹੋਏ ਨੇ, ਜਿਵੇਂ ਬਾਟਮ ਤੇ ਜਿਵੇਂ ਕੱਟ ਕੱਟ ਕੇ ਰੱਖੇ ਹੁੰਦੇ ਨੇ, ਇਸ ਤਰ੍ਹਾਂ ਦਾ ਇਹਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਇਹ ਆਪਣਾ ਸੂਟ ਆ ਗਿਆ, ਇਹ ਵੀ 1050 ਦੇ ਵਿੱਚ ਲੈ ਸਕਦੇ ਹੋ ਜੀ। ਤੇ ਇਹਦਾ ਦੁਪੱਟਾ ਤੁਹਾਨੂੰ ਵਿਖਾਉਣੀ ਆ, ਬਹੁਤ ਹੀ ਸੋਹਣਾ ਦੁਪੱਟਾ ਡਿਜ਼ਾਈਨ ਕੀਤਾ ਜੀ ਇਹਦਾ। ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾਉਣੀ ਆ। ਇਸ ਤਰ੍ਹਾਂ ਇਹਦਾ ਪੂਰਾ ਸੋਹਣਾ ਡਿਜ਼ਾਈਨਰ ਕੀਤਾ ਹੋਇਆ ਡਿਜ਼ਾਈਨਰ ਨੇ ਦੁਪੱਟਾ, ਮਸਲੀਨ ਦਾ ਦੁਪੱਟਾ। ਇਸ ਤਰ੍ਹਾਂ ਦੇਖੋ ਜੀ, ਕੋਈ ਕਸਰ ਨਹੀਂ ਛੱਡੀ ਹੈਗੀ। ਇਸ ਤਰ੍ਹਾਂ ਦੇ ਪੱਲਿਆਂ ਤੇ ਕੰਮ ਹੋਇਆ, ਉਹੀ ਜਿਵੇਂ ਜਿਵੇਂ ਆਹ ਥ੍ਰੈਡ ਲੱਗੇ ਨੇ, ਉਸ ਤਰ੍ਹਾਂ ਦਾ ਇਹ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਲਾਏ ਹੋਏ ਨੇ। ਤੇ ਆਹ ਵਿੱਚ ਗੋਟਾ ਪੱਤੀ ਦਾ ਕੰਮ ਹੋਇਆ, ਆਲੇ ਦੁਆਲੇ ਇਹਨੂੰ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਪੂਰਾ ਪਾਰਟੀ ਵੀਅਰ ਸੂਟ ਹੈ ਜੀ ਇਹ 1050 ਦੇ ਵਿੱਚ। ਕਿਵੇਂ ਮਰਜ਼ੀ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਵੀਅਰ ਕਰ ਸਕਦੇ ਹੋ, ਬਾਏ ਕਰ ਸਕਦੇ ਹੋ ਸਿੱਧੂ ਬੁਟੀਕ ਕੋਟਦੂਨਾ ਤੋਂ। ਸਕਰੀਨਸ਼ਾਟ ਲੈ ਕੇ, ਸਕਰੀਨਸ਼ਾਟ ਲੈਣਾ ਜਮਾ ਨਾ ਭੁੱਲਿਆ ਕਰੋ ਜੀ। ਤੇ ਜਦੋਂ ਤੁਸੀਂ ਐਂ ਕਹਿ ਦਿੰਦੇ ਹੋ ਹਨਾ ਵੀ ਦੀਦੀ ਉਹ ਸੂਟ, ਫਲਾਨਾ ਸੂਟ ਸਾਨੂੰ ਨਹੀਂ ਪਤਾ ਲੱਗਦਾ ਜੀ, ਇਸ ਤਰ੍ਹਾਂ ਨਹੀਂ ਪਤਾ ਲੱਗਦਾ ਹੁੰਦਾ। ਸਕਰੀਨਸ਼ਾਟ, ਜਦੋਂ ਤੁਸੀਂ ਸਕਰੀਨਸ਼ਾਟ ਭੇਜ ਤਾਂ ਨਾਲ ਦੀ ਨਾਲ ਸੂਟ ਤੁਹਾਡਾ ਅਸੀਂ ਪਰਾਂ ਚੱਕ ਕੇ ਧਰ ਦਾਂਗੇ। ਦੇਖੋ ਜੀ, ਕਿੰਨਾ ਪਿਆਰਾ ਸੂਟ ਬਣਿਆ ਹੈਗਾ, ਕਿੰਨੀ ਪਿਆਰੀ ਸੂਟ ਦੀ ਲੁੱਕ ਹੈਗੀ। ਹਾਂਜੀ, ਨੂੰ ਐਵੇਂ ਦਾ ਰੈਡੀ ਹੋਊਗਾ। ਹਾਂਜੀ, ਕੋਈ ਵਰਕ ਐ ਨਹੀਂ ਹੈਗਾ, ਮੈਂ ਤੁਹਾਨੂੰ ਬਿਲਕੁਲ ਨੇੜੇ ਕਰਕੇ ਵਰਕ ਵਿਖਾਵਾਂ ਨਾ। ਦੇਖੋ ਜੀ, ਕੱਟ ਕੱਟ ਕੇ ਧਰੇ ਹੁੰਦੇ ਨੇ, ਜਿਸ ਤਰ੍ਹਾਂ ਪੇਂਟ ਕੀਤਾ ਹੁੰਦਾ, ਇਹੋ ਜਿਹਾ ਵਰਕ ਕੀਤਾ ਹੋਇਆ ਜੀ। ਇਹੋ ਜਿਹੀਆਂ ਚੀਜ਼ਾਂ ਜੀ ਕਿਤੇ ਅਣਕੇ ਨਾਲ ਮਿਲ ਜਾਂਦੀਆਂ ਨੇ। ਆਫਰ ਮੰਨੋ ਜੀ ਇਹਨਾਂ ਸੂਟਾਂ ਤੇ 1050 ਦਾ ਆਉਂਦਾ ਵੀ ਕੀ ਹੈ, ਹਨਾ। ਤੇ ਹੰਢਣਸਾਰ ਚੀਜ਼ਾਂ ਨੇ, ਕੋਈ ਐ ਨਹੀਂ ਹੈਗੀਆਂ ਵੀ ਇਹ ਕੋਈ ਚਮਕਣੀਆਂ ਜਾਂ ਕੋਈ ਸਿੱਜਣ ਵਾਲੇ ਨੇ ਕੰਮ ਹੈ, ਉਹ ਕੰਮ ਬਿਲਕੁਲ ਨਹੀਂ ਹੈਗਾ ਜੀ। ਹਾਂਜੀ, ਤੇ ਸਾਡੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਦੀ ਵੀਡੀਓ ਲੱਗੀ ਹੈ, ਲਾਇਕ ਕਰਦਿਆ ਕਰੋ, ਚੱਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਤਾਂ ਜੋ ਹੋਰ ਸਾਰੀਆਂ ਭੈਣਾਂ ਕੋਲ ਵੀਡੀਓ ਜਾ ਸਕੇ, ਸਾਰੀਆਂ ਭੈਣਾਂ ਵੀਡੀਓ ਦਾ ਲਾਹਾ ਲੈ ਸਕਣ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਾਨੂੰ ਸਪੋਰਟ ਜ਼ਰੂਰ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਹੈ। ਹਾਂਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨਾਂ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।